ਇਹਨੂੰ ਗਾਹਾਂ ਨੂੰ ਕਹਿਤਾ ਵੀ ਚਵੇਂ ਸਾਡੇ ਕਤਲ ਕਰਦੀ, ਸਾਨੂੰ ਮਾਰਦੀ ਤੇ ਇਹ ਗੱਲ ਮੌਕਾ ਹੱਲ ਤੇ ਅਸੀਂ ਝੂਠਾ ਬੋਲਣਾ ਬੰਦ ਕਰ ਦਿੰਦੇ। ਆਹੋ, ਉਹ ਛੱਲੀਆਂ ਕੁੱਟਦੀ ਬਿੰਦੂ ਹਜੇ ਨਹੀਂ ਭਾਈ ਦਾਖਲ ਕਰੀ ਵੀ ਤੂੰ। ਇਹ ਕਹਿੰਦਾ ਤੂੰ ਐ ਬੋਲਦਾ, ਤੂੰ ਅੱਖ ਖੋਲਣਾ। ਇਹ ਤੁਸੀਂ ਗਾਹਾਂ ਨੂੰ ਆਗਾ ਮੈਂਬਰ ਸਾਹਿਬ ਦਾ ਜਦੋਂ ਹਜੇ ਮਾਸਟਰ ਦਾ ਸਕੂਲ ਵਾਲੇ ਉਹ ਹਜੇ ਵੀ ਬਹਿ ਕੇ ਇਹਨੂੰ ਕਿਹਾ ਵੀ ਨਾ ਕਿਹਾ ਵੀ ਸੱਤ ਨੂੰ ਉਹਦਾ ਅੱਛਾ ਖੜਾ ਚੱਕ ਕੇ ਚੁੱਕਣੀ ਜੇ। ਮੈਨੂੰ ਤਾਂ ਅੱਜ ਵੀ ਸਮਝ ਨਹੀਂ ਆਉਂਦੀ ਵੀ ਕਾਹਦਾ ਉਦਘਾਟਨ ਕੀਤਾ ਗਾ,
ਕਮਰੇ ਪਾਏ 25 ਲੱਖ ਰੁਪਏ, 25 ਲੱਖ 19 ਹਜ਼ਾਰ ਦੀ ਗ੍ਰਾਂਟ ਆਈ ਹੈ 24-25 ਦੇ ਸੈਸ਼ਨ 'ਚ।
ਕਦੋਂ ਕਦੋਂ ਆਈ ਹੈ ਕਿਸੇ ਨੂੰ ਕੋਈ ਸੰਪਰਕ
ਯਾਰ ਪਤਾ ਉਦੋਂ ਲੱਗਦਾ ਹੁੰਦਾ ਜਦੋਂ ਇੱਥੇ ਪਤਾ ਕੀ ਹੁੰਦਾ ਅੱਗੇ
ਚਲੋ ਉਹ ਆਪਾਂ ਕਢਾ ਲੈਂਦੇ ਹਾਂ,
ਨਾ ਨਾ ਨਾ।
ਅੱਗੇ ਮੇਰੀ ਗੱਲ ਸੁਣੋ, ਅੱਗੇ ਕੀ ਹੁੰਦਾ ਮੈਂ ਦੱਸ, ਮੇਰੀ ਤਾਂ ਸੁਣ ਲਓ ਗੱਲ,
ਇਹ ਜੇ ਅਸੀਂ ਕਹਿੰਦੇ ਲੋਕਾਂ ਨੂੰ, ਜੇ ਅਸੀਂ ਸਾਡੇ ਕਮੇਟੀ ਸਾਡੇ ਵੀ ਧਿਆਨ ਚ
ਉਹ ਆਪਾਂ ਕਢਾ ਲੈਂਦੇ ਬਾਇਓਡਾਟਾ, ਖੜ ਜਾਓ।
ਮੇਰੀ ਤਾਂ ਸੁਣ ਲਓ, ਮੇਰੀ ਤਾਂ ਸੁਣ ਲਓ ਗੱਲ,
ਹੋਣੀ ਚਾਹੀਦੀ ਹੈ ਗੱਲ।
ਕਰੋ
ਟੀਚਰ ਪੂਰੇ।
ਮੇਰੀ ਤਾਂ ਗੱਲ ਸੁਣ ਲਓ ਨਾ, ਮੇਰੀ ਤਾਂ ਗੱਲ ਸੁਣ ਲਓ, ਮੈਂ ਜਵਾਬ ਦਿੰਦਾ।
ਇਹ ਗੱਲ ਹਾਂ ਹਾਂ,
ਪਹਿਲਾਂ ਕਿਵੇਂ ਪਤਾ ਲੱਗਦਾ ਸੀ? ਪਹਿਲਾਂ ਐ ਪਤਾ ਲੱਗਦਾ ਸੀ, ਇਹ ਇੱਕ ਪਿੰਡ ਦਾ ਲੀਡਰ ਹੁੰਦਾ ਸੀ ਸਰਕਾਰ ਦਾ, ਉਹਨੂੰ ਕੰਮ ਦਿੱਤਾ ਜਾਂਦਾ ਸੀ। ਕੰਮ ਦੇ ਵਿੱਚੋਂ ਫਿਰ ਕਹਿੰਦੇ ਵੀ ਇੰਨੇ ਕੁ ਲਾ ਦਿਓ, ਇੰਨੇ ਕੁ ਰੱਖ ਲਓ। ਅਸੀਂ ਸਕੂਲ ਦੇ ਮੈਨੇਜਮੈਂਟ ਨੂੰ ਕੰਮ ਦਿੱਤਾ ਏ।
ਇਹ ਜਿਹੜੀ ਸਕੂਲ ਵਾਲਾ ਮਤਲਬ ਮਸਲਾ ਹੈ, ਤੁਹਾਨੂੰ ਅਸੀਂ ਕਹਿੰਦੇ ਹਾਂ ਕਿ ਸਾਡੇ ਹਲਕੇ ਦੇ ਜ਼ਿੰਮੇਵਾਰ ਆ, ਸਾਡੇ ਨਗਰ ਨਾਲ ਤੁਹਾਡਾ ਸੰਬੰਧ ਆ, ਤੁਹਾਡੀ ਭੂਆ ਦਾ ਪੁੱਤ ਵੀ ਆ, ਸਾਡੇ ਵੀ ਚਲੋ ਹੈਗੇ ਹੈਗੇ।
ਹਾਂ ਹਾਂ ਹਾਂ,
ਅਸੀਂ ਅੱਜ ਪੁੱਤ ਦੀ ਸਹੁੰ ਲੈ ਲਓ, ਕਿਸੇ ਕਾਰਨ ਕਰਕੇ ਪਤਾ ਨਹੀਂ ਕਿਵੇਂ ਤੇ ਨਹੀਂ ਭਾਵੇਂ ਕੁਛ ਹੋ ਜਾਂਦਾ
ਉਹ ਆਪਾਂ ਸਾਰੇ ਭਰਾ ਹੀ ਆ,
ਤੇ ਗਾਹਾਂ ਨੂੰ ਵੀ
ਨਹੀਂ ਵੇਖੋ,
ਕੰਮ ਤੇ ਹੀ ਬੈਠੇ ਆ।
ਇਹ ਦਰਸ਼ਨ ਹੈ ਜਾਂ ਹੋਰ ਆ ਜਾਂ
ਵੇਖੋ ਗੱਲ ਇਹ
ਫੇਰ ਵੀ ਕੋਈ ਕਮੇਟੀ ਤਾਂ ਬਣੀ ਹੋਊ ਪਿੰਡ ਦੀ ਯਾਰ, ਜੇ ਇੰਨਾ ਰੁਪਈਆ ਲੱਗਿਆ।
ਕੋਈ ਆ, ਕਿਸੇ ਸਾਡੀ ਗਲਤੀ, ਸਾਡੀ ਅੱਜ ਗਲਤੀ ਨਿਕਲੀ, ਸਾਨੂੰ ਬੰਦ ਕਰਨਾ।
ਉਹ ਭਰਾ ਹੀ ਆਪਾਂ ਤਾਂ
ਤੂੰ ਵੀ ਸਾਡਾ ਭਰਾ ਪਰਸ਼ੋਤਮ ਵੀ ਤੇ ਗੱਲ ਕਰੀ ਹੋਈ ਜਾਂਦਾ।
ਗੱਲ ਕਰੀ ਭਰਾ ਆਪਾਂ।
ਉਹ ਨਹੀਂ ਨਹੀਂ, ਆਪ ਆਪਣੇ ਨਾਲ ਹੀ ਗੱਲ ਕਰ ਰਹੇ, ਚਲੋ ਬੋਲੋ ਨਾ ਕੁਛ।
ਚੱਲ ਕੋਈ ਨਹੀਂ, ਬਾਅਦ ਚ
ਅਸੀਂ ਵੀ ਕਿਸਾਨ ਆ।
ਉਹ ਨਹੀਂ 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 ਨਹੀਂ,
ਫਰਕ ਹੁੰਦਾ ਹੈ।
ਕਿਸਾਨ ਤਾਂ ਹੈਗੇ ਆ, ਪਰ ਤੁਸੀਂ ਹੱਲ ਵੀ ਕਰਾਓ ਜੀ।
ਉਹ ਇਹਨਾਂ ਦੀ ਜ਼ਿੰਮੇਵਾਰੀ, ਇਹਨਾਂ ਦੀ ਜ਼ਿੰਮੇਵਾਰੀ
ਦੇਖੋ, ਇੱਕ ਮਿੰਟ,
ਅੱਛੇ ਕੁੱਟੀ ਜਾਨਾ, ਸਿਆਣਾ ਬਿਆਣਾ ਹੈ।
ਬਣਦੀ ਆ ਇਹ। ਹਾਂ,
ਇੱਕ ਮਿੰਟ ਖੜ ਜਾਓ, ਨਹੀਂ ਦੋ
ਦੂਜੀ ਗੱਲ ਹੋਰ ਆ।
ਸ਼ਰਮ ਨਹੀਂ ਮੰਨਦਾ।
ਮਿੰਟ, ਇੱਕ ਮਿੰਟ ਸਾਡੀ ਗੱਲ ਹੋਰ ਸੁਣ ਲਓ।
ਹਾਂ,
ਦੇਖੋ ਸਾਡਾ ਰੋਸ ਹੈ ਤੁਹਾਡੇ
ਹੱਥ ਘੁੱਟਣ ਦਾ ਕੀ ਤਰੀਕਾ? ਗੱਲ ਕਰੋ।
ਇਹ ਤਾਂ ਹੁਣ ਉਹ ਤੇ ਕਰ ਰਿਹਾ ਯਾਰ ਇੱਧਰ ਉੱਧਰ।
ਚੱਕਰ, ਤੁਸੀਂ ਸਾਡੇ ਹਲਕੇ ਦੇ ਨੁਮਾਇੰਦੇ, ਖੜ ਜਾਓ 2 ਮਿੰਟ ਜੀ। ਸਾਡਾ ਰੋਸ ਹੈ ਤੁਹਾਡੇ ਚੱਕਰ ਵੀ ਤੁਸੀਂ ਇਸ ਹਲਕੇ ਦੇ ਨੁਮਾਇੰਦੇ ਆ। ਵੇਖੋ ਜੇ ਮੁੱਖ ਮੰਤਰੀ ਕੋਲੇ ਜਾਈਦਾ ਉੱਥੇ ਡਾਂਗਾਂ ਪੈਂਦੀਆਂ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਤੇ ਜੇ ਸੋਨੂੰ ਨਹੀਂ ਸੁਣਾਵਾਂਗੇ ਤਾਂ ਹੋਰ ਸੁਣਾਵਾਂਗੇ ਕਿਹਨੂੰ?
ਨਹੀਂ ਮੈਂ ਸੁਣ ਰਿਹਾ ਤਾਂ।
ਇਸ ਲਈ ਇਹ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਵੇਖੋ ਇਹ ਮੋਰਚੇ ਦਾ ਫੈਸਲਾ ਹੈ ਸਾਡਾ। ਜੇ ਨਹੀਂ ਸਾਡਾ ਹੱਲ ਹੋਊਗਾ, ਅਸੀਂ ਮਤਲਬ ਇਹ ਮੋਰਚੇ ਵੱਲੋਂ ਹੀ ਸੱਦਾ ਵੀ ਹਰੇਕ ਪਿੰਡ 'ਚ ਵੀ ਵਿਰੋਧ ਕਰਨਾ ਹੀ ਕਰਨਾ।
ਤੁਹਾਡਾ ਅਸੀਂ ਵਿਰੋਧ ਨਹੀਂ ਕਰ ਰਹੇ, ਤੁਸੀਂ ਕਹਿ ਦੋ ਵੀ ਮੇਰੇ ਸਾਡੇ ਵੱਸ ਦੀ ਗੱਲ ਨਹੀਂ,
ਜਾਂ ਤੁਸੀਂ ਬਿਆਨ ਦੇ ਦਿਓ, ਜਾਂ ਤਾਂ ਤੁਸੀਂ ਇਹ ਕਹਿ ਦਿਓ ਤੁਹਾਡੀਆਂ
ਗੱਲ ਕਰੀ ਜਾਂਦੇ ਆ।
ਦੀਦੀ, ਉਹ ਵੀ ਆਗੂ ਆ ਸਾਡਾ, ਉਹ ਨੁਮਾਇੰਦਾ ਹੈ।
ਉਹ ਫੇਰ ਕੋਈ ਨਹੀਂ,
ਜਾਂ ਤਾਂ ਨਹੀਂ ਕੋਈ ਨਹੀਂ, ਇਹ ਇਹਨਾਂ ਇਹ ਵੀ ਆਗੂ ਹੈ,
ਨਹੀਂ, ਕੋਈ ਨਹੀਂ, ਇੰਨੀ ਨਾ ਤੁਸੀਂ ਬੇਇੱਜ਼ਤੀ ਕਰੋ ਬੰਦੇ
ਕੋਈ ਨਹੀਂ ਮਹਾਰਾਜ ਜੀ।
ਜਾਂ ਤਾਂ ਤੁਸੀਂ ਇਹ ਕਹਿ ਦਿਓ ਵੀ ਤੁਹਾਡੀਆਂ ਗੱਲਾਂ ਗਲਤ ਹੈ, ਮੈਂ ਮਤਲਬ ਬਿਆਨ ਨਹੀਂ ਦੇ ਸਕਦਾ, ਜਾਂ ਫਿਰ ਤੁਸੀਂ ਬਿਆਨ ਦਿਓ ਵੀ ਭਾਈ ਇਹ ਮਤਲਬ ਇਸ ਗੱਲ ਤੇ ਠੀਕ ਹੈ।
ਦੀ, ਆਹ ਤਰੀਕਾ ਕੋਈ ਨਹੀਂ, ਨਹੀਂ, ਫਿਰ ਆਹ ਨਹੀਂ ਤਰੀਕਾ ਗਾ।
ਦੇਖੋ ਜਿਹੜੀ ਅੱਜ ਗੱਲ ਹੋਈ ਹੈ, ਇਹਦਾ ਜਾ ਕੇ ਜਿਹੜਾ ਕੱਲ੍ਹ ਨੂੰ ਅਖਬਾਰ 'ਚ ਵੀ ਆਊਗਾ ਵੀ ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ, ਪ੍ਰਧਾਨ ਜੀ ਨਾਲ ਗੱਲ ਹੋਈ ਹੈ। ਉਸ ਤੋਂ ਬਾਅਦ ਆਹ ਹਫ਼ਤੇ ਤੋਂ ਬਾਅਦ ਅਸੀਂ ਅਗਲੇ ਮਈ ਦੇ ਵਿੱਚ ਸੀਐਮ ਸਾਹਿਬ ਵੀ ਇੱਥੇ ਆ ਰਹੇ ਨੇ, ਅਗਲੇ ਮਈ ਦਾ ਪ੍ਰੋਗਰਾਮ ਬਣਿਆ ਹੋਇਆ, ਤੁਹਾਡੀਆਂ ਸਾਰੀਆਂ ਗੱਲਾਂ ਰੱਖਾਂ। ਜਿਹੜਾ ਮਾੜਾ ਹੋਇਆ ਤਾਂ ਮਾੜਾ, ਮੈਂ ਵੀ ਕਹਿੰਦਾ ਮਾੜਾ ਹੋਇਆ।
ਨਹੀਂ, ਉਦੋਂ ਦਾ ਕਿੰਨਾ ਨੇ ਨੇੜੇ ਲੱਗਣ ਦੇਣਾ, ਉਦੋਂ ਪਹਿਲਾਂ ਕੋਈ ਮੀਟਿੰਗ ਰੱਖੋ।
ਕਿਰਪਾ ਕਰਕੇ ਤੁਸੀਂ ਇਹਦੇ ਚ ਇੰਟਰਫੀਅਰ ਕਰੋ, ਮਾੜਾ ਜਿਹਾ ਸੁਣੋ ਗੱਲ ਵਿੱਚ।
ਮੈਂ ਗੱਲ ਅੱਜ ਸੁਣੀ ਹੈ ਤੁਹਾਡੀ, ਇਹ ਗੱਲ ਅੱਗੇ ਜਾ ਕੇ ਦੇ।
ਇਹ ਮੈਂ ਉਹ ਤੁਹਾਡੇ ਭਗਵੰਤ ਮਾਨ ਨੇ ਸਾਡਾ ਕੀ ਕਰਨਾ ਹੈ? ਮੀਟਿੰਗ ਦੇ ਕੇ ਵਿਚਾਰਿਓਂ ਭੱਜ ਗਿਆ।
ਬਾਕੀ ਕਣਕਾਂ ਦਾ ਵੀ ਮੰਡੀਆਂ ਦਾ।
ਦੇਖੋ ਤੁਸੀਂ
ਕਿੰਨੇ ਮਜ਼ਦੂਰਾਂ
ਝੋਨੇ ਦਾ ਮਾਮਲਾ
ਇਹ ਜਿਹਾ ਕਿਸੇ ਮੰਤਰੀ ਨੇ ਨਹੀਂ ਕੀਤਾ ਸਾਡੇ ਆਗੂਆਂ ਨਾਲ, ਜਿਹਦੀ ਉਹਨਾਂ ਨੇ ਬੇਅਦਬੀ ਕਰਕੇ ਮੋੜੇ ਆ।
ਗੱਲ ਦੇਖੋ ਆਪਣੀ ਸਾਰੀਆਂ ਮੈਂ ਕਰੂੰਗਾ, ਮੈਂ ਦੇਖੋ ਕੱਲਾ ਮੈਂ ਥੋੜ੍ਹਾ ਕਰੂੰ, ਸਾਰੇ ਐਮਐਲਏ ਸਾਹਿਬਾਂ ਕੋਲ ਜਾ ਰਿਹਾ, ਸਾਰੇ ਐਮਐਲਏ ਸਾਹਿਬ ਜਿੰਨੇ ਆ ਸਾਰਿਆਂ ਕੋਲ ਜਾ ਰਹੀਆਂ ਜਥੇਬੰਦੀਆਂ, ਵੱਖ-ਵੱਖ ਹਲਕੇ ਦੇ ਪ੍ਰਧਾਨ ਜਾ ਰਹੇ ਆ ਸਾਰੇ ਜਾ ਕੇ ਉੱਥੇ, ਕਿਉਂਕਿ ਅਸੀਂ ਕਿਹੜਾ ਸਾਡਾ ਜੀ ਕਰਦਾ ਵੀ ਇੱਥੇ
ਇਹ ਸਰਕਾਰ ਨਾਲ ਗੱਲ ਕਰਨਾ। ਫਿਰ ਨਾਲ ਇਹ ਵੀ ਸਾਡਾ ਰੌਲਾ ਸੈਂਟਰ ਸਰਕਾਰ ਨਹੀਂ, ਤੁਹਾਡੀ ਸਰਕਾਰ ਨਾਲ ਕੋਈ ਰੌਲਾ ਨਹੀਂ, ਪਰ ਤੁਹਾਡੀ ਸਰਕਾਰ ਵਿੱਚ ਵਾਧੂ ਦੇ ਰਹੀ ਹੈ ਸਾਡਾ ਨੁਕਸਾਨ ਕੀਤਾ ਕਰੋੜਾਂ ਦਾ, ਇਸ ਲਈ ਸਾਡਾ
ਆਪਾਂ ਗੱਲ ਇਹੀ ਕਹਿੰਦੇ ਆ, ਦੇਖੋ ਸਾਡਾ ਦਿਲ ਕਰਦਾ ਵੀ ਆਪਾਂ ਆਪਸ ਵਿੱਚ ਰੋਜ਼ ਭਿੜੀਏ, ਸਾਡੇ ਭਰਾ ਤੁਸੀਂ ਸਰਕਾਰ ਜੋ।
ਨਹੀਂ, ਦੇਖੋ ਇਹ ਤਾਂ ਤੁਹਾਡੇ ਮੁੱਖ ਮੰਤਰੀ ਨੂੰ ਚਾਹੀਦਾ।
ਅਸੀਂ ਜਾ ਕਹਾਂਗੇ ਜਾ ਕੇ।
ਪਰ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਜਦੋਂ ਸਰਕਾਰ ਦੇ ਗੁਣ ਗਾਉਂਗੇ ਉਦੋਂ ਸਾਡਾ ਸਰਕਾਰ ਪ੍ਰਤੀ ਰੋਸ ਹੈਗਾ ਹੀ।
ਦੇਖੋ ਬੇਟੇ, ਅਸੀਂ ਤਾਂ ਵੋਟਾਂ ਤੁਹਾਨੂੰ ਪਾਈਆਂ, ਤੁਹਾਡੇ ਨਾਲ ਹੀ ਸਾਡਾ ਰੌਲਾ ਹੈ। ਸੁਣ ਲਓਗੇ ਤਾਂ ਵਧੀਆ ਹੈ, ਨਾ ਸੁਣੋਗੇ ਤੁਹਾਡੀ ਮਰਜ਼ੀ ਹੈ।
ਮਾਤਾ ਬਾਈ
ਫਿਰ ਸਾਡੇ ਕੋਲ ਤਾਂ ਆਹ ਝੰਡੇ ਤੇ ਧਰਨਾ ਹੈ, ਜਿੱਥੇ ਆਓਗੇ ਬਹਿ ਜਾਂਗੇ।
ਮਾਤਾ ਇੱਕ ਗੱਲ ਪੂਲੇ ਮਾੜੀ ਭੈਣੀ ਸਾਡੀ ਮੋਟਰਾਂ ਦੀਆਂ ਤਾਰਾਂ ਹੀ ਨਹੀਂ ਛੱਡਦੇ ਜੀ, ਪੰਜ ਵਾਰੀ ਤਾਰਾਂ ਪਾਤੀਆਂ।
ਕੁੱਟ ਲਓ, ਮਾਰ ਲਓ।
ਤੁਹਾਡੇ ਪਿੰਡ ਹੀ ਆ?
ਛੋਡਾ ਪਿੰਡਾਂ ਨੇ ਪੂਲਾ ਜਿੱਥੇ।
ਮੈਂ ਤਾਂ ਇੱਥੇ ਰਾਮਪੁਰੇ ਰਹਿਣਾ। ਇਹ ਪੰਜ ਮੇਰੇ ਕੋਲੇ ਆਇਆ ਤਾਂ ਤੂੰ ਦੱਸਿਆ
ਝਾੜ ਤਾਂ ਬੱਲਾ।
ਥਾਣੇ ਤੇ ਆਨੇ ਹੋਰ।
ਬੱਲਾ ਝਾੜ।
ਥਾਣੇ ਫਿਰ ਉੱਥੋਂ ਦਾ ਐਸਐਚਓ ਰਾਮਪੁਰੇ ਸ਼ਹਿਰ ਚ ਕਿਹੜੀਆਂ ਮੋਟਰਾਂ
ਜੀ? ਤੁਸੀਂ ਜਾ ਕੇ ਦੇਖੋ, ਬੁਰਾ ਹਾਲ ਆ ਸਾਡਾ।
ਬੁਰਾ ਮੇਰੇ ਕੋਲੇ ਆਏ ਤੂੰ ਆ ਕਹਿ ਦੂੰ, ਮੈਂ ਐਮਐਲਏ ਨੂੰ ਮੈਂ ਕਹਿ ਦੂੰ।
ਬਹੁਤ ਵਾਰੀ ਗਏ ਆ ਜੀ ਅਸੀਂ।
ਮੇਰੇ ਕੋਲੇ ਮੇਰੇ ਕੋਲੇ ਕਦੇ ਆਇਆ ਤੂੰ?
ਸਾਡੇ ਨੇੜੇ ਨੇ ਹੁਣ। ਮਹਾਰਾਜ ਪਿੰਡ ਆ ਜੀ ਮੇਰਾ।
ਮੇਰੇ ਕੋਲੇ ਕਿੱਥੇ ਆਇਆ? ਦਰਵਾਜ਼ੇ ਖੁੱਲੇ ਨੇ ਬਹੁਤ।
ਬਸ ਅੱਜ ਤੁਹਾਡੇ ਕੋਲੇ ਆ ਗਏ, ਹੁਣ ਹੱਲ ਕਰ ਦਿਓ, ਹੁਣ ਹੱਲ ਕਰ ਦਿਓ ਬੇਟੇ, ਠੀਕ ਆ?
ਸਿਰ ਤੇ ਹੱਥ ਧਰਦਾ ਕਰ ਮਾਂ, ਇੱਥੇ ਸਿਰ ਤੇ ਹੱਥ ਧਰਦਾ
ਮੈਂ ਨਹੀਂ ਜਿਉਂਦਾ ਵਾ ਤਾਂ ਮੇਰੀ ਉਮਰ ਵੀ ਤੈਨੂੰ ਲੱਗੇ।
ਉਹ ਸਿਰ ਤੇ
ਸਾਡਾ ਕੋਈ ਦੁੱਖ ਹੀ ਨਹੀਂ ਤੂੰ।
ਕਿਰਪਾ ਕਰਕੇ ਹੱਲ ਕਰਿਓ ਸਾਨੂੰ।
ਕੋਈ ਨਹੀਂ।
ਉਹ ਸਿਰ ਤੇ ਹੱਥ ਧਰ ਕੇ ਤੋਰਿਆ ਸੀ ਤੁਹਾਨੂੰ, ਤੁਹਾਡੇ ਨਾਲ ਖੜੇ ਆ।
ਅਸੀਂ ਤਾਂ ਜਿੱਤੇ।
ਜਦੋਂ ਆਪਾਂ ਕਿਉਂ ਵੀ ਜਦੋਂ ਬਾਰਡਰ ਬਾਕਸ ਤੋਂ ਬੰਦਾ ਲਾਇਆ ਉਦੋਂ ਇਕੱਠੇ ਸੀ ਆਪਾਂ, ਤੁਸੀਂ ਹੁਣ ਹਵਾ ਚ ਉੱਚੀ ਨਹੀਂ ਨਹੀਂ, ਫਰਕ ਪੈ ਗਿਆ ਤੁਹਾਡਾ, ਐ ਨਹੀਂ ਹੈਗਾ।
ਹੁਣ ਵੀ ਧਰ ਕੇ ਰੱਖੇ। ਮੈਂ ਸੁਨੇਹਾ ਲੈ ਕੇ ਨਹੀਂ ਹੋਇਆ। ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।